ਦੇਖੋ, ਸਰਦਾਰ bikramsinghmajithia ਦੀ ਇਹ ਮੰਗ ਹੈ ਕਿ ਉਹਨਾਂ ਦਾ ਅਦਾਲਤ ਦੇ ਵਿੱਚ ਜਿਹੜਾ ਮੋਹਾਲੀ ਕੋਰਟ 'ਚ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਮੁਕੱਦਮਾ ਚੱਲ ਰਿਹਾ ਹੈ, ਇਹਦੀ ਸੱਚਾਈ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਇਸੇ ਲਈ ਡਿਫੈਂਸ ਕਾਉਂਸਲ ਨੇ ਅਸੀਂ ਇਹ ਐਪਲੀਕੇਸ਼ਨ ਕੋਰਟ ਦੇ ਵਿੱਚ ਮੂਵ ਕੀਤੀ ਹੈ ਕਿ ਕੋਰਟ ਦੀਆਂ ਪ੍ਰੋਸੀਡਿੰਗਸ ਜਨਤਕ ਹੋਣੀਆਂ ਚਾਹੀਦੀਆਂ, ਕਿਉਂਕਿ ਲਗਾਤਾਰ ਚਾਹੇ ਸਾਡੇ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਹੋਵੇ, ਹਾਈ ਕੋਰਟ ਹੋਣ, ਉਹਨਾਂ ਦੀਆਂ ਪ੍ਰੋਸੀਡਿੰਗਸ ਲਾਈਵ ਸਟ੍ਰੀਮ ਹੁੰਦੀਆਂ ਨੇ, ਲੋਕ ਉਹਨਾਂ ਨੂੰ ਦੇਖ ਸਕਦੇ ਨੇ। ਸੋ ਇਹ ਕੇਸ ਦੇ ਵਿੱਚ ਵੀ ਇਹ ਜਿਹੜਾ ਮੁਕੱਦਮਾ ਬਿਕਰਮ ਮਜੀਠੀਆ ਸਾਹਿਬ ਤੇ ਝੂਠਾ ਦਿੱਤਾ ਗਿਆ ਹੈ, ਇਹਦੀਆਂ ਪ੍ਰੋਸੀਡਿੰਗ ਵੀ ਲਾਈਵ ਹੋਣੀਆਂ ਚਾਹੀਦੀਆਂ। ਔਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਆਪਾਂ ਇਹਦਾ ਵਿਰੋਧ ਕਿਉਂ ਕਰ ਰਹੇ ਹਾਂ? ਇੱਕ ਪਾਸੇ ਤਾਂ ਆਪਾਂ ਬੜੇ ਪੱਕੇ ਪੈਰੀ ਪਰਚਾ ਦਿੱਤਾ ਸੀ। ਅਸਲ ਦੇ ਵਿੱਚ ਮੁੱਖ ਮੰਤਰੀ ਸਾਹਿਬ, ਅਸਲੀਅਤ ਇਹ ਹੈ ਕਿ ਅਦਾਲਤ ਤੋਂ ਬਾਹਰ ਤੇ ਅਦਾਲਤ ਦੇ ਅੰਦਰ ਗੱਲਾਂ ਦੇ ਵਿੱਚ ਅੰਤਰ ਬਹੁਤ ਹੈ। ਅਦਾਲਤ ਤੋਂ ਬਾਹਰ ਤਾਂ ਆਪਾਂ ਮੇਜ਼ ਕੁਰਸੀ ਲਾ ਕੇ ਝੂਠ ਐਡਾ ਬੋਲਿਆ ਕਿ ਜੀ ਉਨੱਤੀ ਮੋਬਾਈਲ ਲੱਭ ਗਏ, ਇੱਕ ਸੌ ਇਕਤਾਲੀ ਕਰੋੜ ਦੀ ਫੋਰਨ ਇਨਵੈਸਟਮੈਂਟ ਆ ਗਈ, ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਹਜ਼ਾਰ ਏਕੜ। ਪਰ ਅਦਾਲਤ ਦੇ ਅੰਦਰ ਤਾਂ ਜਿਹੜਾ ਤੁਹਾਡਾ ਰਿਪਲਾਈ ਆਇਆ ਜਾਂ ਅਦਾਲਤ ਦੇ ਅੰਦਰ ਜੋ ਤੁਹਾਡੇ ਸਰਕਾਰੀ ਵਕੀਲ ਕਹਿੰਦੇ ਨੇ, ਇਹ ਗੱਲਾਂ ਤਾਂ ਉੱਥੇ ਹੁੰਦੀਆਂ ਹੀ ਨਹੀਂ। ਫਿਰ ਕਿਉਂ ਨਾ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗੇ ਕਿ ਪੰਜਾਬ ਸਰਕਾਰ ਦਾ ਜਿਹੜਾ ਦੋਹਰਾ ਚਰਿੱਤਰ ਹੈ, ਅਦਾਲਤ ਦੇ ਅੰਦਰ ਸਬੂਤ ਹੈ ਨਹੀਂ ਤੇ ਬਾਹਰ ਆ ਕੇ ਸਿਰਫ ਤੇ ਸਿਰਫ ਬਿਕਰਮ ਮਜੀਠੀਆ ਦੀ ਇਮੇਜ ਨੂੰ ਖਰਾਬ ਕਰਨ ਦੇ ਲਈ ਆਪਾਂ ਧੜਾ ਧੜ ਇੱਕ ਤੋਂ ਬਾਅਦ ਇੱਕ ਝੂਠ ਬੋਲ ਰਹੇ ਹਾਂ। ਨਾਲੇ ਮੁੱਖ ਮੰਤਰੀ ਪੰਜਾਬ ਆਪਣੇ ਜਿਹੜੇ ਐਡਵਾਈਜ਼ਰ ਨੇ ਨਾ ਲੀਗਲ, ਉਹਨਾਂ ਤੋਂ ਸਲਾਹ ਲੈ ਲੈਣ ਕਿ ਇਹ ਜਿਹੜਾ ਰਾਈਟ ਹੈ ਇਹ ਅਕਿਊਜ਼ ਦਾ ਹੁੰਦਾ ਹੈ, ਜਿਹਦੇ ਉੱਤੇ ਮੁਕੱਦਮਾ ਦਰਜ ਕੀਤਾ ਹੈ, ਕਿ ਉਹਦੀ ਲਾਈਵ ਪ੍ਰੋਸੀਡਿੰਗ ਨਾ ਹੋਵੇ ਤਾਂ ਕਿ ਲੋਕਾਂ ਦੇ ਵਿੱਚ ਉਹਦਾ ਅਕਸ ਨਾ ਖਰਾਬ ਹੋਵੇ। ਉਰੇ ਤਾਂ ਬਿਕਰਮ ਮਜੀਠੀਆ ਆਪ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਕੇਸ ਦੀ ਇਹ ਜਿਹੜੀ ਪ੍ਰੋਸੀਡਿੰਗ ਹੈ ਲਾਈਵ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਹਰ ਇੱਕ ਘਰ ਤੱਕ ਇਹ ਸੱਚ ਪਹੁੰਚੇ ਕਿ ਕਿਸ ਤਰੀਕੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਦੀ ਦੁਰਵਰਤੋਂ ਕਰਕੇ ਆਪਣੇ ਪੋਲੀਟੀਕਲ ਵਿਰੋਧੀਆਂ ਨੂੰ ਤੇ ਜਿਹੜੀ ਸਰਕਾਰ ਦੇ ਵਿਰੋਧ ਦੇ ਵਿੱਚ ਆਵਾਜ਼ਾਂ ਉੱਠ ਰਹੀਆਂ ਨੇ ਉਹਨਾਂ ਨੂੰ ਬੰਦ ਕਰਨ ਦੇ ਲਈ ਇਹ ਜਿਹੜਾ ਵਿਜੀਲੈਂਸ ਦਾ ਡੰਡਾ ਤੰਤਰ ਚੱਲ ਰਿਹਾ, ਝੂਠੇ ਕੇਸ ਬਣਾਏ ਜਾ ਰਹੇ ਨੇ। ਸੋ ਅੱਜ ਵੀ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੱਤਰਕਾਰਾਂ ਨੂੰ ਅਦਾਲਤ ਦੇ ਵਿੱਚ ਆਉਣ ਦਿਓ। ਤੁਸੀਂ ਜਿਹੜਾ ਵੀ ਬੰਦਾ ਇਹ ਕੇਸ ਦੀ ਪ੍ਰੋਸੀਡਿੰਗ ਦੇਖਣੀ ਚਾਹੁੰਦਾ ਉਹਨੂੰ ਇਹ ਪ੍ਰੋਸੀਡਿੰਗ ਦੇਖਣ ਦਿਓ, ਕਿਉਂਕਿ ਲੋਕਾਂ ਨੂੰ ਸੱਚ ਜਾਣਨ ਦਾ ਹੱਕ ਹੈ ਔਰ ਸਰਕਾਰ ਦਾ ਝੂਠਾ ਚਿਹਰਾ ਲੋਕਾਂ ਦੇ ਵਿੱਚ ਇਸੇ ਗੱਲ ਦੇ ਨਾਲ ਨੰਗਾ ਹੋਣਾ, ਕਿਉਂਕਿ ਸਰਕਾਰ ਦਾ ਅਦਾਲਤ ਦੇ ਅੰਦਰ ਤੇ ਬਾਹਰ ਵੱਖੋ ਵੱਖਰਾ ਸਟੈਂਡ।